ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ PAKHOKE, ਸ਼ਹੀਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਤੇ ਲੋੜਵੰਦ ਪਰਿਵਾਰਾਂ ਦਾ ਮੈਂ ਸੇਵਾਦਾਰ ਹਾਂ। ਅੱਜ ਸਾਡੇ ਨਾਲ ਸਰਦਾਰ ਚੜ੍ਹਤ ਸਿੰਘ ਜੀ USA ਤੋਂ, ਇਹ ਵੀ ਸਾਡੇ ਨਾਲ ਆਏ ਹੋਏ ਨੇ ਤੇ ਅਸੀਂ ਖੜ੍ਹੇ ਹਾਂ ਸ਼ਹੀਦ ਭਾਈ ਹੀਰਾ ਸਿੰਘ ਕਿਲ੍ਹਾ ਲਾਲ ਸਿੰਘ ਦੇ ਘਰ। ਜਿਵੇਂ ਕਿ ਆਪ ਜੀ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਭਾਈ ਸਾਹਿਬ ਦੀ ਭਤੀਜੀ ਦਾ ਆਨੰਦ ਕਾਰਜ ਆ, ਇਹ ਭਾਈ ਸੁੱਚਾ ਸਿੰਘ ਨੇ ਉਹਨਾਂ ਦੇ ਭਾਈ ਸਾਹਿਬ। ਤੇ ਕੁਝ ਸੇਵਾਵਾਂ ਸਾਡੇ ਕੋਲ ਆਈਆਂ ਸੀਗੀਆਂ ਜਿਹੜੀਆਂ ਅਸੀਂ ਇਕੱਤਰ ਕਰਕੇ ਤੇ ਅੱਜ ਇਸ ਪਰਿਵਾਰ ਦੇ ਸਪੁਰਦ ਕਰ ਰਹੇ ਹਾਂ, ਕਿਉਂਕਿ ਵੀਡੀਓ ਵੇਖ ਕੇ ਸੰਗਤ ਨੇ ਕੁਝ ਸੇਵਾ ਸਾਡੇ ਰਾਹੀਂ ਵੀ ਭੇਜੀ ਆ। ਕੁਝ ਲੋਕਾਂ ਨੇ ਡਾਇਰੈਕਟ ਪਰਿਵਾਰ ਦੇ ਕੋਲ ਭੇਜੀ ਆ, ਗੂਗਲ ਪੇ ਰਾਹੀਂ ਜਾਂ ਅਕਾਊਂਟ ਰਾਹੀਂ ਜਾਂ ਕਿਸ ਤਰ੍ਹਾਂ ਵੀ, ਅਸੀਂ ਉਹਨਾਂ ਦੇ ਵੀ ਬੇਹੱਦ ਸ਼ੁਕਰਗੁਜ਼ਾਰ ਹਾਂ ਜੀ। ਤੇ ਅੱਜ ਜਿਹੜੀਆਂ ਸਾਡੇ ਕੋਲ ਸੇਵਾ ਜਮ੍ਹਾਂ ਸੀ, ਉਹਦੇ 'ਚ ਸੀ ਸਰਦਾਰ ਬਿਕਰਮਜੀਤ ਸਿੰਘ ਨਿਊਜ਼ੀਲੈਂਡ ਤੋਂ 25,000 ਰੁਪਇਆ ਭੇਜਿਆ ਉਹਨਾਂ, ਤੇ ਮਨਜੀਤ ਸਿੰਘ ਜੀ ਧਾਲੀਵਾਲ ਸਾਹਿਬ ਨੇ ਕੈਨੇਡਾ ਤੋਂ, ਇਹਨਾਂ ਨੇ 11,000 ਰੁਪਏ ਦੀ ਸੇਵਾ ਭੇਜੀ ਆ। ਤੇ ਪ੍ਰੀਤ ਸੰਧੂ ਆਸਟ੍ਰੇਲੀਆ ਤੋਂ, ਉਹਨਾਂ ਨੇ 5900 ਰੁਪਇਆ, ਤੇ ਲੱਕੀ ਆਸਟ੍ਰੇਲੀਆ ਤੋਂ ਉਹਨਾਂ ਨੇ 10,000 ਰੁਪਏ ਦੀ ਸੇਵਾ ਭੇਜੀ ਆ। ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਤੋਂ, ਇਹ ਬਹੁਤ ਹੀ ਸਾਡੇ ਪਿਆਰੇ ਮਿੱਤਰ ਨੇ ਤੇ ਅਕਸਰ ਸਾਨੂੰ ਹਰ ਮਹੀਨੇ ਹੀ ਸੇਵਾ ਭੇਜਦੇ ਰਹਿੰਦੇ ਨੇ। 50,000 ਰੁਪਏ ਦੀ ਸੇਵਾ ਇਹਨਾਂ ਵੱਲੋਂ ਭੇਜੀ, ਕੱਲ੍ਹ ਹੀ ਸਾਨੂੰ ਜਿਹੜੀ ਆ ਉਹ ਰਿਸੀਵ ਹੋਈ ਆ। ਤੇ ਸਰਦਾਰ ਚੜ੍ਹਤ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ। ਅਜਨੋਆ ਦੀਆਂ ਸੰਗਤਾਂ ਵੱਲੋਂ ਇਹ 40,000 ਰੁਪਏ ਦੀ ਸੇਵਾ ਜਿਹੜੀ ਆ ਇਹ ਵੀ ਭਾਈ ਸੁੱਚਾ ਸਿੰਘ ਦੇ ਸਪੁਰਦ ਕਰਨ ਜਾ ਰਹੇ ਆ। ਇਹ ਅੱਜ ਕੁੱਲ ਸੇਵਾ ਜਿਹੜੀ 1,41,900 ਰੁਪਈਆ ਜਿਹੜਾ ਅਸੀਂ ਪਰਿਵਾਰ ਦੇ ਸਪੁਰਦ ਕਰਨ ਜਾ ਰਹੇ ਹਾਂ। ਤੇ ਤਮਾਮ ਉਹਨਾਂ ਗੁਰਮੁਖਾਂ ਪਿਆਰਿਆਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਸ਼ਹੀਦ ਭਾਈ ਹੀਰਾ ਸਿੰਘ ਜੀ ਭਤੀਜੀ ਦੇ ਆਨੰਦ ਕਾਰਜ ਲਈ ਇਹ ਸੇਵਾ ਭੇਜੀ ਆ। ਸ਼ਹੀਦ ਭਾਈ ਹੀਰਾ ਸਿੰਘ ਜੀ ਜਿਹੜੇ ਸੰਤਾਂ ਦੇ ਨਾਲ ਅੰਦਰ ਦਰਬਾਰ ਸਾਹਿਬ ਦੇ ਹਮਲੇ ਦੌਰਾਨ ਲੜੇ ਆ, ਉੱਥੋਂ ਗ੍ਰਿਫਤਾਰ ਕਰਕੇ ਤੇ ਗੁਰਦਾਸਪੁਰ ਪੁਲਿਸ ਦੇ ਸਪੁਰਦ ਕਰ ਦਿੱਤੇ ਗਏ ਸਨ। ਤੇ ਉਦੋਂ AP Pandey ਇੱਥੇ SSP ਸੀ ਤੇ ਉਹਨਾਂ ਨੇ ਇੱਕ ਝੂਠੇ ਮੁਕਾਬਲੇ ਦੇ ਵਿੱਚ ਪਿੰਡ ਲਾਗੇ ਲਿਆ ਕੇ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ। ਤੇ ਬੜੇ ਯੋਧੇ ਹੋਏ ਨੇ ਸਮੇਂ ਦੇ ਭਾਈ ਹੀਰਾ ਸਿੰਘ ਜੀ। ਤੇ ਜਦੋਂ ਵੀ ਕਿਤੇ ਸਮਾਂ ਮਿਲਿਆ, NRI ਭੈਣ ਭਰਾਵਾਂ ਦੇ ਸਹਿਯੋਗ ਨਾਲ ਇਸ ਪਰਿਵਾਰ ਦੀ ਸੇਵਾ ਕੀਤੀ ਆ। ਤੇ ਮੈਂ ਸਰਦਾਰ ਚੜ੍ਹਤ ਸਿੰਘ ਹੋਣਾਂ ਨੂੰ ਬੇਨਤੀ ਕਰਾਂਗਾ ਕਿ ਸੇਵਾ ਜਿਹੜੀ ਤੁਸੀਂ ਇਹਨਾਂ ਦੇ ਸਪੁਰਦ ਕਰ ਦਿਓ, ਆਪਣੇ ਹੱਥੀਂ ਕਰ ਦਿਓ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਇਹ ਸਾਰੀ ਸੇਵਾ ਜਿਹੜੀ ਆ 1,41,900 ਰੁਪਈਆ ਜਿਹੜਾ ਅਸੀਂ ਭਾਈ ਸੁੱਚਾ ਸਿੰਘ ਦੇ ਸਪੁਰਦ ਕਰ ਰਹੇ ਹਾਂ। ਤੇ ਭਾਈ ਸਾਹਿਬ, ਤੁਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰ ਦਿਓ ਜਿਨ੍ਹਾਂ ਸੇਵਾ ਭੇਜੀ।
ਖਾਲਸਾ, ਵਾਹਿਗੁਰੂ ਫਤਿਹ ਜੀ। ਸਾਧ ਸੰਗਤ ਜੀ, ਤੁਹਾਡੀ ਬਹੁਤ ਮਿਹਰਬਾਨੀ ਹੈ, ਬਹੁਤ ਸਾਡੀ ਬਾਂਹ ਫੜੀ ਹੈ। ਸਾਡੀ ਲੜਕੀ ਦੀ ਸ਼ਾਦੀ ਸੀ, ਚਲੋ ਇਹਨੇ ਆਪਣੇ ਘਰ ਚਲੀ ਗਈ ਹੈ। ਵੀਰ ਜੀ ਹੋਣਾਂ ਦਾ ਬਹੁਤ ਧੰਨਵਾਦ, ਸੰਗਤਾਂ ਦਾ ਧੰਨਵਾਦ, ਤੰਦਰੁਸਤੀਆਂ ਬਖਸ਼ੇ ਮਹਾਰਾਜ, ਇਹਨਾਂ ਨੂੰ ਤਰੱਕੀਆਂ ਬਖਸ਼ੇ। ਇਹਨਾਂ ਵੀਰ ਪੱਖੋ ਜੀ ਵਾਲਿਆਂ ਬਹੁਤ ਬਾਂਹ ਸਾਡੀ ਫੜੀ ਮੁੱਢ ਤੋਂ ਹੀ। ਚਲੋ ਹੁਣ ਵੀ ਸਾਨੂੰ ਬਹੁਤ ਬਹੁਤ ਸਾਥ ਦਿੱਤਾ, ਇਹਨਾਂ ਨੂੰ ਰੱਬ ਮਹਾਰਾਜ ਕਿਰਪਾ ਕਰੇ ਤੇ ਮਿਹਰ ਭਰਿਆ ਹੱਥ ਰੱਖੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਚਲੋ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨੰਬਰ ਬੋਲ ਦਿਓ ਭਾਈ ਸਾਹਿਬ।
ਨੰਬਰ 78140 77524।
ਜੀ। ਹਾਂਜੀ, ਸਾਧ ਸੰਗਤ ਜੀ, ਇਹ ਨੰਬਰ ਜੇ ਕੋਈ ਹੋਰ ਭੈਣ ਭਰਾ, ਕਿਉਂਕਿ 5 ਦਸੰਬਰ ਨੂੰ ਬੇਟੀ ਦਾ ਆਨੰਦ ਕਾਰਜ ਆ, ਤੇ ਜੇ ਕੋਈ ਹੋਰ ਭੈਣ ਭਰਾ ਕੋਈ ਸੇਵਾ ਭੇਜਣੀ ਚਾਹੁੰਦਾ ਤੇ ਨੰਬਰ ਇੱਕ ਵਾਰੀ ਫੇਰ ਬੋਲ ਲਓ ਭਾਈ ਸੁੱਚਾ ਸਿੰਘ ਜੀ।
78140 77524।
ਹਾਂਜੀ, ਇਸ ਨੰਬਰ ਦੇ ਉੱਤੇ ਸਿੱਧਾ ਫੋਨ ਕਰਨਾ, ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ, ਸਿੱਧੀ ਸੇਵਾ ਭੇਜ ਦੇਣੀ। ਗੂਗਲ ਪੇ ਵੀ ਚੱਲਦਾ। ਬੜੀ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।